ਅਸੀਂ ਜਿੱਥੇ ਖੜ੍ਹੇ ਹਾਂ, ਏਅਰਪੋਰਟ ਦਾ ਅਰਾਈਵਲ ਇਹ ਜਿਹੜਾ ਹੈ ਪੂਰਾ ਦੇਖ ਸਕਦੇ ਹੋ ਤੁਸੀਂ ਏਰੀਆ, ਅਰਾਈਵਲ ਏਰੀਆ, ਜਿੱਥੇ ਲੋਕ ਵੇਟ ਕਰ ਰਹੇ ਆਪਣੇ ਗੈਸਟ ਲਈ ਜੋ ਆਏ ਨੇ। ਵੱਡੀਆਂ ਫਲਾਈਟਾਂ ਨੇ, ਪਹਿਲਾਂ ਇਹ ਆਉਣਗੀਆਂ, ਜਦੋਂ ਇੱਥੇ ਇਹ ਸਾਰੀਆਂ ਫਲਾਈਟਾਂ ਜਿਹੜੀਆਂ ਇਹਨਾਂ ਦਾ ਅਰਾਈਵਲ ਹੋ ਜਾਊਗਾ, ਇਹ ਪਹੁੰਚ ਜਾਣਗੀਆਂ, ਤਾਂ ਉਸ ਤੋਂ ਬਾਅਦ ਮਿਲਟਰੀ ਦਾ ਉਹ ਜਹਾਜ਼ ਜਿਹੜਾ ਉਹ ਵੀ ਇੱਥੇ ਲੈਂਡ ਕਰਵਾਇਆ ਜਾਊ। ਅਮਰੀਕਾ ਤੋਂ 67 ਜਿਹੜੇ ਭੇਜੇ ਜਾ ਰਹੇ ਪੰਜਾਬੀ ਨੇ, ਅੰਮ੍ਰਿਤਸਰ ਦੇ 6 ਨੇ, ਉਹਨਾਂ ਵਿੱਚ ਹੁਸ਼ਿਆਰਪੁਰ ਦੇ 10 ਨੇ, ਪਟਿਆਲਾ ਦੇ 7 ਨੇ, ਕਪੂਰਥਲਾ ਦੇ 10 ਨੇ। ਤਾਂ ਪੁਲਿਸ ਦਾ ਖਾਸ ਤੌਰ ਤੇ ਵਧੀਆ ਪ੍ਰਬੰਧ ਇੱਥੇ ਦੇਖਣ ਨੂੰ ਮਿਲਿਆ। ਤੁਸੀਂ ਦੇਖੋ ਕਿ ਕਿਸ ਪ੍ਰਕਾਰ ਜਿਹੜਾ ਏਅਰਪੋਰਟ ਦੇ ਉੱਪਰ ਸਖਤੀ ਵਧਾਈ ਗਈ ਹੈ। ਹਾਲਾਂਕਿ ਲੋਕ ਆਉਣੇ ਸ਼ੁਰੂ ਹੋ ਗਏ ਨੇ। ਮੈਂ ਕਹੂੰਗਾ ਕਿ ਜ਼ੂਮ ਕਰਕੇ ਇੱਧਰੋਂ ਵੀ ਦਿਖਾਇਆ ਜਾਵੇ ਜਿੱਥੋਂ ਅਰਾਈਵਲ ਹੈਗਾ। ਗੇਟ ਨੂੰ ਮੈਂ ਕਹੂੰਗਾ ਕਿ ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ ਅਰਾਈਵਲ ਵਾਲੇ ਨੂੰ, ਜਿੱਥੋਂ ਦੀ ਤੁਸੀਂ ਦੇਖ ਸਕਦੇ ਹੋ ਲੋਕ ਆਉਂਦੇ ਆ, ਇੱਥੋਂ ਦੀ ਲੋਕ ਆਉਂਦੇ ਆ। ਤਾਂ ਇਹ ਤਸਵੀਰਾਂ ਨੇ ਔਰ ਸੀਐਮ ਮਾਨ ਅੱਜ ਕਿਹਾ ਜਾ ਰਿਹਾ ਕਿ ਉਹ ਵੀ ਰਿਸੀਵ ਕਰਨ ਦੇ ਲਈ ਆਉਣਗੇ। ਅਰਾਈਵਲ ਜਿਹੜਾ ਲਿਖਿਆ ਹੋਇਆ, ਦੁਬਈ ਤੋਂ ਫਲਾਈਟ ਆ ਰਹੀ ਹੈ ਤੇ ਦਿੱਲੀ ਤੋਂ ਤੇ ਉਸ ਤੋਂ ਬਾਅਦ ਸ਼੍ਰੀਨਗਰ ਤੋਂ, ਤੇ ਨਾਲ ਸਟੇਟਸ ਵੀ ਦਿਖਾਇਆ ਜਾ ਰਿਹਾ ਕਿ ਕਿਹੜੀ ਕਿੰਨੇ ਸਮੇਂ ਤੇ ਆਏਗੀ ਔਰ ਕਿਹੜੀ ਕਿੰਨੇ ਵਜੇ ਆ ਗਈ ਹੈ। ਤਾਂ 119 ਭਾਰਤੀਆਂ ਦੇ ਨਾਲ ਭਰਿਆ ਹੋਇਆ ਇੱਕ ਜਹਾਜ਼ ਮਿਲਟਰੀ ਦਾ ਅੱਜ ਫੇਰ ਅਮਰੀਕਾ ਤੋਂ ਆ ਰਿਹਾ ਹੈਗਾ ਅੰਮ੍ਰਿਤਸਰ ਦੇ ਏਅਰਪੋਰਟ, rajasansi airport। ਜੀ ਹਾਂ, ਦੱਸ ਦਈਏ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਅਸੀਂ ਜਿੱਥੇ ਖੜ੍ਹੇ ਹਾਂ ਏਅਰਪੋਰਟ ਦਾ ਅਰਾਈਵਲ ਇਹ ਜਿਹੜਾ ਹੈ ਪੂਰਾ ਦੇਖ ਸਕਦੇ ਹੋ ਤੁਸੀਂ ਏਰੀਆ, ਅਰਾਈਵਲ ਏਰੀਆ, ਜਿੱਥੇ ਲੋਕ ਵੇਟ ਕਰ ਰਹੇ ਆਪਣੇ ਗੈਸਟ ਲਈ ਜੋ ਆਏ ਨੇ। ਪਰ ਇਸ ਤੋਂ ਪਹਿਲਾਂ ਕੁਝ ਕੁ ਫਲਾਈਟਾਂ ਜਿਹੜੀਆਂ ਨੇ ਹੈਗੀਆਂ ਨੇ, ਤਾਂ ਦੱਸ ਦਈਏ ਕਿ 3 ਤੋਂ 4 ਫਲਾਈਟਾਂ ਕਿਹਾ ਜਾ ਰਿਹਾ ਕਿ ਵੱਡੀਆਂ ਫਲਾਈਟਾਂ ਨੇ, ਜਿਹਦੇ ਵਿੱਚ ਜ਼ਿਆਦੇ ਪੈਸੇਂਜਰ ਜਿਹੜੇ ਹੈਗੇ ਨੇ ਆਮ ਤੌਰ ਤੇ ਜਿਹੜੇ ਗਏ ਹੋਏ ਨੇ ਉਹ ਆ ਰਹੇ ਨੇ। ਜਿਵੇਂ ਇੰਗਲੈਂਡ ਤੋਂ ਫਲਾਈਟਾਂ ਚੱਲਦੀਆਂ ਅੰਮ੍ਰਿਤਸਰ ਨੂੰ, ਬਰਮਿੰਘਮ ਔਰ ਲੰਡਨ, ਇਹਨਾਂ ਥਾਵਾਂ ਤੋਂ ਜਿਹੜੀਆਂ ਹਜੇ ਫਲਾਈਟਾਂ ਆਉਣੀਆਂ। ਪਰ ਤੁਸੀਂ ਦੇਖ ਸਕਦੇ ਹੋ ਅਰਾਈਵਲ ਜਿਹੜਾ ਲਿਖਿਆ ਹੋਇਆ, ਦੁਬਈ ਤੋਂ ਫਲਾਈਟ ਆ ਰਹੀ ਹੈ ਤੇ ਦਿੱਲੀ ਤੋਂ ਤੇ ਉਸ ਤੋਂ ਬਾਅਦ ਸ਼੍ਰੀਨਗਰ ਤੋਂ, ਤੇ ਨਾਲ ਸਟੇਟਸ ਵੀ ਦਿਖਾਇਆ ਜਾ ਰਿਹਾ ਕਿ ਕਿਹੜੀ ਕਿੰਨੇ ਸਮੇਂ ਤੇ ਆਏਗੀ ਔਰ ਕਿਹੜੀ ਕਿੰਨੇ ਵਜੇ ਆ ਗਈ ਹੈ। ਤਾਂ ਸ਼ਾਰਜਾਹ ਤੋਂ ਵੀ ਆਈ ਹੈ, ਯਾਨੀ ਕਿ ਇੰਡੀਗੋ ਦੀ ਫਲਾਈਟ ਮੁੰਬਈ ਤੋਂ ਵੀ ਆਈ ਹੈ। ਤਾਂ ਇਹਨਾਂ ਦੇ ਵਿੱਚ ਹੀ ਤੁਹਾਨੂੰ ਦੱਸ ਦਈਏ ਕਿ ਅਪਡੇਟ ਨਾਲ ਦੀ ਨਾਲ ਹੋ ਜਾਏਗੀ ਔਰ ਪੁਲਿਸ ਦਾ ਖਾਸ ਤੌਰ ਤੇ ਵਧੀਆ ਪ੍ਰਬੰਧ ਇੱਥੇ ਦੇਖਣ ਨੂੰ ਮਿਲਿਆ। ਤੁਸੀਂ ਦੇਖੋ ਕਿ ਕਿਸ ਪ੍ਰਕਾਰ ਜਿਹੜਾ ਏਅਰਪੋਰਟ ਦੇ ਉੱਪਰ ਸਖਤੀ ਵਧਾਈ ਗਈ ਹੈ। ਹਾਲਾਂਕਿ ਲੋਕ ਆਉਣੇ ਸ਼ੁਰੂ ਹੋ ਗਏ ਨੇ। ਮੈਂ ਕਹੂੰਗਾ ਕਿ ਜ਼ੂਮ ਕਰਕੇ ਇੱਧਰੋਂ ਵੀ ਦਿਖਾਇਆ ਜਾਵੇ ਜਿੱਥੋਂ ਅਰਾਈਵਲ ਹੈਗਾ, ਤਾਂ ਉੱਥੋਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਤਮਾਮ ਕੰਟਰੀਜ਼ ਦੇ ਜਿਹੜੇ ਫਲੈਗ ਨੇ ਉਹ ਲੱਗੇ ਹੋਏ ਨੇ, ਝੰਡੇ ਦੇਸ਼ਾਂ ਦੇ ਵੱਖੋ ਵੱਖ ਲੱਗੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਅੰਦਰ ਜਿਹੜਾ ਉੱਥੋਂ ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਏਅਰਪੋਰਟ ਤੇ ਕਿਹਾ ਜਾ ਰਿਹਾ ਕਿ ਇਸ ਵਾਰ ਪੰਜਾਬੀ 67 ਪੰਜਾਬੀ ਨੇ। ਹਾਲਾਂਕਿ ਕੱਲ੍ਹ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਨਾਰਾਜ਼ਗੀ ਜਤਾਈ। ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਹੀਆਂ। ਉਹਨਾਂ ਨੇ ਕਿਹਾ ਕਿ ਮੈਂ ਰਿਸੀਵ ਕਰਨ ਜਾਊਂਗਾ ਔਰ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਕਿ ਕੇਂਦਰ ਪੰਜਾਬ ਦੇ ਨਾਲ ਹਮੇਸ਼ਾ ਧੱਕਾ ਕਰਦੀ ਰਹੀ ਹੈ, ਬੀਜੇਪੀ ਸਰਕਾਰ ਜਿਹੜਾ ਲਗਾਤਾਰ ਧੱਕਾ ਕਰ ਰਹੀ ਹੈ। ਔਰ ਉਹਨਾਂ ਨੇ ਨਾਲ ਗੱਲਾਂ ਕੀਤੀਆਂ ਕਿ ਡਿਪੋਰਟੇਸ਼ਨ ਸੈਂਟਰ ਕਿਉਂ ਬਣਾਇਆ ਜਾ ਰਿਹਾ ਇੰਨੀ ਪਵਿੱਤਰ ਧਰਤੀ ਨੂੰ, ਔਰ ਇਹ ਕੋਈ ਨਵੀਂ ਗੱਲ ਨਹੀਂ ਕਿ ਡਿਪੋਰਟ ਹੋ ਕੇ ਆ ਰਿਹਾ। ਹਾਲਾਂਕਿ ਪਹਿਲਾਂ ਵੀ ਡਿਪੋਰਟ ਹੋ ਕੇ ਆਉਂਦੇ ਰਹੇ ਨੇ, ਪਰ ਪਹਿਲਾਂ ਉਹ ਆਪੋ ਆਪਣੇ ਜਹਾਜ਼ਾਂ ਦੇ ਵਿੱਚ ਆਉਂਦੇ ਰਹੇ ਆ, ਜਿਵੇਂ ਜਿਹੜੇ ਪੈਸੇਂਜਰ ਦੇ ਜਹਾਜ਼ ਹੁੰਦੇ ਨੇ, ਆਮ ਪਲੇਨ ਦੇ ਵਿੱਚ ਆਉਂਦੇ ਰਹੇ ਨੇ। ਪਰ ਇਸ ਵਾਰ ਮਿਲਟਰੀ ਦੇ ਜਹਾਜ਼ ਜਿਹੜੇ ਹੈ ਪੰਜਾਬ ਦੀ ਹੱਦ ਦੇ ਉੱਪਰ ਉਤਾਰਨੇ, ਇਹ ਇੱਕ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਗੱਲ ਹੈ। ਤਾਂ ਦੱਸ ਦਈਏ ਕਿ ਨਾਲ ਉਹਨਾਂ ਨੇ ਗੈਂਗਸਟਰਾਂ ਨੂੰ ਲੈ ਕੇ ਵੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਗੈਂਗਸਟਰ ਜਿਹੜੇ ਆ, ਜਿਨ੍ਹਾਂ ਗੈਂਗਸਟਰਾਂ ਨੂੰ ਅਸੀਂ ਮੰਗ ਰਹੇ ਹਾਂ, ਉਹ ਗੈਂਗਸਟਰ ਤੁਸੀਂ ਨਹੀਂ ਭੇਜ ਰਹੇ, ਤੇ ਇਸ਼ਾਰਾ ਕਿਤੇ ਨਾ ਕਿਤੇ ਉਹਨਾਂ ਦਾ ਕਈ ਨਾਮੀ ਗੈਂਗਸਟਰਾਂ ਦੇ ਵੱਲ ਸੀ ਕਿ ਜੋ ਅਸੀਂ ਗੈਂਗਸਟਰ ਮੰਗ ਰਹੇ ਹਾਂ, ਲਗਾਤਾਰ ਅਸੀਂ ਕਹਿ ਰਹੇ ਹਾਂ ਕਿ ਉਹਨਾਂ ਨੂੰ deport ਕਰੋ, ਉਹਨਾਂ ਨੂੰ ਸਾਡੇ ਤੱਕ ਭੇਜੋ, ਉਹ ਕਹਿੰਦੇ ਭੇਜ ਨਹੀਂ ਰਹੇ, ਤੇ ਦੂਜੇ ਜਿਹੜੇ ਆ ਉਹ ਇੱਥੇ ਜਿਹੜਾ ਏਅਰਪੋਰਟ ਦੇ ਉੱਪਰ ਉਤਾਰੇ ਜਾ ਰਹੇ ਆ। ਤਾਂ ਉਹਨਾਂ ਨੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਪੰਜਾਬ ਕੋਈ ਡਿਪੋਰਟੇਸ਼ਨ ਸੈਂਟਰ ਨਹੀਂ ਹੈ, ਅੰਮ੍ਰਿਤਸਰ ਦਾ ਏਅਰਪੋਰਟ ਕੋਈ ਅਜਿਹਾ ਨਹੀਂ। ਉਹਨਾਂ ਨੇ ਕਿਹਾ ਕਿ ਜਦੋਂ ਸ਼ੇਖ ਹਸੀਨਾ ਬੰਗਲਾਦੇਸ਼ ਚੋਂ ਕੱਢੀ ਜਾਂਦੀ ਹੈ ਤਾਂ ਉੱਥੋਂ ਜਿਹੜਾ ਉਹਨੂੰ ਲੈਂਡ ਕਰਾਇਆ ਜਾਂਦਾ ਹਿੰਡਨਬਰਗ ਤੇ। ਉਹਨਾਂ ਨੇ ਕਿਹਾ ਕਿ ਹਿੰਡਨਬਰਗ ਤੇ ਜਿਹੜਾ ਤੁਸੀਂ ਉੱਥੇ ਵੀ ਜਿਹੜਾ ਜਾ ਕੇ ਇਸ ਵਾਰ ਵੀ ਜਿਹੜਾ ਕਰਵਾ ਸਕਦੇ ਸੀ ਲੈਂਡਿੰਗ ਇਹਨਾਂ ਜਹਾਜ਼ਾਂ ਦੀ। ਤੇ ਉਹਨਾਂ ਨਾਲ ਕਿਹਾ ਕਿ ਮੈਂ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੂੰ ਜਿਹੜਾ ਚਿੱਠੀ ਵੀ ਲਿਖੀ ਹੈ, ਜਿਹਦੇ ਵਿੱਚ ਤਮਾਮ ਗੱਲਾਂ ਜ਼ਿਕਰ ਕੀਤਾ ਕਿ ਇਸ ਨੂੰ ਕਿਸੇ ਹੋਰ ਥਾਂ ਤੇ ਉਤਾਰੋ। ਤਾਂ ਦੇਖੋ, ਉੱਪਰ ਲਿਖਿਆ ਇੰਡੀਗੋ ਦੀ ਫਲਾਈਟ ਹੈ ਸ਼੍ਰੀਨਗਰ ਵਾਲੀ, ਉਹ ਜਿਹੜਾ ਸਟੇਟਸ ਤੁਸੀਂ ਦੇਖ ਸਕਦੇ ਹੋ, ਉਹ ਕਿੰਨੇ ਵਜੇ ਆਉਣੀ ਹੈ, ਸ਼ਡਿਊਲ ਲਿਖਿਆ ਹੋਇਆ ਕਿ ਇੰਨੇ ਵਜੇ ਆਏਗੀ। ਉਸ ਤੋਂ ਬਾਅਦ ਇੰਡੀਗੋ ਦੀ ਫਲਾਈਟ ਦਿੱਲੀ ਤੋਂ ਹੈ, ਤਾਂ ਇੱਕ ਹੋਰ ਫਲਾਈਟ ਏਅਰ ਇੰਡੀਆ ਦੀ ਕੁਆਲਾਲੰਪੁਰ ਤੋਂ, ਤੇ ਉਸ ਤੋਂ ਬਾਅਦ ਇੱਕ ਹੋਰ ਫਲਾਈਟ ਏਅਰ ਇੰਡੀਆ ਦੀ ਜਿਹੜੀ ਹੈ ਦਿੱਲੀ ਤੋਂ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਏਅਰਪੋਰਟ ਦੀਆਂ, ਔਰ ਖਾਸ ਤੌਰ ਤੇ ਨਾਲ ਦੀ ਨਾਲ ਇੱਥੇ ਅਪਡੇਟ ਵੀ ਹੋ ਰਹੀਆਂ ਨੇ, ਕਿਉਂਕਿ ਇੰਗਲੈਂਡ ਤੋਂ ਬਹੁਤ ਸਾਰੇ ਲੋਕ ਆਉਂਦੇ ਆ, ਇੰਗਲੈਂਡ ਹੋਇਆ, ਹੋਰ ਯੂਰਪੀਅਨ ਇੱਕ ਦੋ ਕੰਟਰੀ ਉੱਥੋਂ ਆਉਂਦੇ, ਬੈਂਕਾਕ ਤੋਂ ਵੀ ਆ ਰਹੀ ਹੈ, ਦੁਬਈ ਤੋਂ ਵੀ ਆ ਰਹੀ ਹੈ ਔਰ ਦਿੱਲੀ ਤੋਂ, ਸ਼ਾਰਜਾਹ ਤੋਂ ਆ ਰਹੀਆਂ ਨੇ। ਤਾਂ ਇਹ ਅਰਾਈਵਲ ਡਿਪਾਰਟਮੈਂਟ ਜਿਹੜਾ ਹੈਗਾ ਏਅਰਪੋਰਟ ਦਾ ਤੁਸੀਂ ਦੇਖ ਸਕਦੇ ਹੋ, ਜਿੱਥੇ ਲੋਕ ਇੱਥੇ ਆ ਕੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਥੋੜੀ ਦੇਰ ਦੇ ਵਿੱਚ ਇੱਥੇ ਹੋਰ ਮਾਹੌਲ ਜਿਹੜਾ ਬਣ ਜਾਏਗਾ, ਜਦੋਂ ਜਿਹੜਾ deport ਕੀਤਿਆਂ ਦੇ ਬਾਰੇ ਗੱਲਾਂ ਜਦੋਂ ਪਤਾ ਲੱਗਣਗੀਆਂ। ਤਾਂ ਏਅਰਪੋਰਟ ਦੇ ਡਾਇਰੈਕਟਰ ਵੀ ਪਹੁੰਚੇ ਹੋਏ ਆ, ਤਾਂ ਤਮਾਮ ਜਿਹੜਾ ਭਾਰਤ ਸਰਕਾਰ ਦੀਆਂ ਏਜੰਸੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਇੱਕ ਵਾਰ ਬਲਜਿੰਦਰ, ਦੁਬਾਰਾ ਮੈਂ ਕਹੂੰਗਾ ਕਿ ਜਿਹੜਾ ਅਰਾਈਵਲ ਵਾਲਾ ਏਰੀਆ ਹੈ ਉਹ ਜ਼ਿਆਦਾ ਦਿਖਾਇਆ ਜਾਵੇ, ਕਿਉਂਕਿ ਲੋਕਾਂ ਨੂੰ ਇਹ ਬਹੁਤ ਜ਼ਿਆਦਾ ਵੇਟ ਹੈ ਕਿ ਕਦੋਂ ਆਉਣਗੇ, ਕਦੋਂ ਜਿਹੜਾ ਕਿੰਨੇ ਵਜੇ ਪਹੁੰਚਣਗੇ। ਹਾਲਾਂਕਿ ਇਸ ਵਾਰ ਹੱਥ ਕੜੀਆਂ ਲੱਗੀਆਂ ਹੋਣਗੀਆਂ, ਬੇੜੀਆਂ ਲੱਗੀਆਂ ਹੋਣਗੀਆਂ ਪੈਰਾਂ 'ਚ ਜਾਂ ਨਹੀਂ, ਇਹ ਗੱਲ ਜਿਹੜੀ ਹੈ ਇਹ ਵੀ ਬਾਅਦ ਦੇ ਵਿੱਚ ਪਤਾ ਲੱਗੇਗੀ, ਕਿਉਂਕਿ ਪਿਛਲੀ ਵਾਰ ਤਾਂ ਹੱਥਾਂ ਦੇ ਵਿੱਚ ਹੱਥਕੜੀਆਂ ਸੀ, ਜਿਨ੍ਹਾਂ ਗੱਲਾਂ ਦਾ ਵਿਰੋਧ ਬਹੁਤ ਜ਼ਿਆਦਾ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਗੇਟ ਨੂੰ ਮੈਂ ਕਹੂੰਗਾ ਕਿ ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ ਅਰਾਈਵਲ ਵਾਲੇ ਨੂੰ, ਜਿੱਥੋਂ ਦੀ ਤੁਸੀਂ ਦੇਖ ਸਕਦੇ ਹੋ ਲੋਕ ਆਉਂਦੇ ਆ, ਇੱਥੋਂ ਦੀ ਲੋਕ ਆਉਂਦੇ ਆ। ਤਾਂ ਇਹ ਤਸਵੀਰਾਂ ਨੇ, ਔਰ ਸੀਐਮ ਮਾਨ ਅੱਜ ਕਿਹਾ ਜਾ ਰਿਹਾ ਕਿ ਉਹ ਵੀ ਰਿਸੀਵ ਕਰਨ ਦੇ ਲਈ ਆਉਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਅੰਮ੍ਰਿਤਸਰ ਦੇ ਏਅਰਪੋਰਟ ਤੋਂ। ਤਾਂ 104 119 ਭਾਰਤੀ ਨੇ, 67 ਪੰਜਾਬੀ ਨੇ, ਇਹਨਾਂ ਵਿੱਚ ਅੰਮ੍ਰਿਤਸਰ ਦੇ 6 ਨੇ, ਹੁਸ਼ਿਆਰਪੁਰ ਦੇ 10 ਨੇ, ਪਟਿਆਲਾ ਤੋਂ 7 ਨੇ, ਕਪੂਰਥਲਾ ਤੋਂ ਜਿਹੜਾ 10 ਨੇ। ਤਾਂ ਇਹ ਤਮਾਮ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਔਰ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੂਰਾ ਚਾਰਟ ਲੱਗਿਆ ਹੈਗਾ, ਉਹ ਚਾਰਟ ਦਿਖਾਓ ਬਲਜਿੰਦਰ। ਓਰੀਜਨ ਜਿਹੜਾ ਲਿਖਿਆ, ਕਿੱਥੋਂ ਚੱਲਿਆ ਹੈਗਾ ਜਹਾਜ਼। ਇੰਡੀਗੋ ਦੀ ਫਲਾਈਟ ਹੈ ਦਿੱਲੀ ਤੋਂ, ਉਸ ਤੋਂ ਬਾਅਦ ਮਲੇਸ਼ੀਆ ਤੋਂ ਕੁਆਲਾਲੰਪੁਰ ਤੋਂ ਫਲਾਈਟ ਹੈ, ਏਅਰ ਇੰਡੀਆ ਦੀ ਫਲਾਈਟ ਹੈ ਬੈਂਕਾਕ ਤੋਂ, ਥਾਈਲੈਂਡ ਤੋਂ ਫਲਾਈਟ ਹੈ, ਦੁਬਈ ਤੋਂ ਫਲਾਈਟ ਹੈ ਤੇ ਦਿੱਲੀ ਤੋਂ ਹੈ ਤਿੰਨ। ਇਹਨਾਂ ਦੇ ਵਿੱਚੋਂ ਬੈਂਕਾਕ ਵਾਲੀ ਆ ਚੁੱਕੀ ਹੈ, ਦੁਬਈ ਵਾਲੀ ਪਹੁੰਚ ਚੁੱਕੀ ਹੈ ਤੇ ਦਿੱਲੀ ਵਾਲੀ ਵੀ ਪਹੁੰਚ ਚੁੱਕੀ ਹੈ। ਤੇ ਉਸ ਤੋਂ ਬਾਅਦ ਦਿੱਲੀ ਦਾ ਸਮਾਂ ਲਿਖਿਆ ਹੋਇਆ ਕਿ ਕਿੰਨੇ ਵਜੇ ਆਏਗੀ। ਸ਼ਾਰਜਾਹ ਤੇ ਮੁੰਬਈ ਦਾ ਇਹਨਾਂ ਦਾ ਵੀ ਸਮਾਂ ਲਿਖਿਆ ਹੋਇਆ ਕਿ ਕਿੰਨੇ ਵਜੇ ਆਉਣਗੀਆਂ। ਸ਼੍ਰੀਨਗਰ ਤੋਂ ਇੰਡੀਗੋ ਦੀ ਫਲਾਈਟ ਆ ਰਹੀ ਹੈ, ਹਾਲਾਂਕਿ ਉਹ ਮਿਲਟਰੀ ਦਾ ਜਹਾਜ਼ ਆਏਗਾ, ਮਿਲਟਰੀ ਦਾ ਜਹਾਜ਼ ਹੋਏਗਾ। ਦੇਖਣਾ ਹੋਏਗਾ ਕਿ ਇਸ ਵਾਰ ਜਿਹੜਾ ਕਿੰਨੇ, ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਪੂਰੀ ਜਾਣਕਾਰੀ ਵੀ ਦੇ ਦਿੰਦੇ ਆ ਕਿ ਕਿੰਨਿਆਂ ਦੀ ਜਿਹੜਾ ਕਿੰਨਿਆਂ ਦੀ ਇਹ ਜਿਹੜੀ ਲਿਸਟ ਆਈ ਆ ਸਾਡੇ ਕੋਲ, ਤੁਹਾਨੂੰ ਲਿਸਟ ਬਾਰੇ ਵੀ ਦੱਸਾਂਗੇ। ਤਾਂ ਤੁਸੀਂ ਅਮਰੀਕਾ ਤੋਂ 67 ਜਿਹੜੇ ਭੇਜੇ ਜਾ ਰਹੇ ਪੰਜਾਬੀ ਨੇ, ਅੰਮ੍ਰਿਤਸਰ ਦੇ 6 ਨੇ, ਉਹਨਾਂ ਵਿੱਚ ਹੁਸ਼ਿਆਰਪੁਰ ਦੇ 10 ਨੇ, ਪਟਿਆਲਾ ਦੇ 7 ਨੇ, ਕਪੂਰਥਲਾ ਦੇ 10 ਨੇ। ਤਾਂ ਹੋਰ ਤੁਸੀਂ ਦੇਖੋ ਕਿ ਜਿਹੜੀਆਂ ਫਲਾਈਟਾਂ ਆ ਰਹੀਆਂ ਨੇ, ਕਿਉਂਕਿ ਵੱਡੀਆਂ ਫਲਾਈਟਾਂ ਨੇ, ਪਹਿਲਾਂ ਇਹ ਆਉਣਗੀਆਂ, ਜਦੋਂ ਇੱਥੇ ਇਹ ਸਾਰੀਆਂ ਫਲਾਈਟਾਂ ਜਿਹੜੀਆਂ ਇਹਨਾਂ ਦਾ ਅਰਾਈਵਲ ਹੋ ਜਾਊਗਾ, ਇਹ ਪਹੁੰਚ ਜਾਣਗੀਆਂ, ਤਾਂ ਉਸ ਤੋਂ ਬਾਅਦ ਮਿਲਟਰੀ ਦਾ ਉਹ ਜਹਾਜ਼ ਜਿਹੜਾ ਉਹ ਵੀ ਇੱਥੇ ਲੈਂਡ ਕਰਵਾਇਆ ਜਾਊਗਾ। ਹਾਲਾਂਕਿ ਪਿਛਲੀ ਵਾਰ ਜਿਹੜਾ ਹੈਗਾ ਮਿਲਟਰੀ ਦਾ ਜਹਾਜ਼ ਦੂਸਰੇ ਪਾਸੇ ਲੈਂਡ ਕਰਵਾਇਆ ਗਿਆ ਸੀ, ਜਿੱਥੋਂ ਦੀ ਬਾਹਰ ਕੱਢਿਆ ਗਿਆ, ਪਰ ਇਸ ਵਾਰ ਦੇਖਣਾ ਹੋਊਗਾ ਕਿ ਕਿਹੜੇ ਸਾਈਡ ਤੇ ਲੈਂਡ ਕਰਵਾਇਆ ਜਾਂਦਾ, ਕਿਉਂਕਿ ਏਅਰ ਫੋਰਸ ਸਟੇਸ਼ਨ ਵੀ ਹੈ ਦੂਜੇ ਪਾਸੇ, ਉੱਥੇ ਵੀ ਪਿਛਲੀ ਵਾਰ ਕਰਵਾਇਆ ਗਿਆ ਸੀ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਫਲਾਈਟਾਂ ਦਾ ਚਾਰਟ ਦਿਖਾਵਾਂਗੇ, ਫਲਾਈਟਾਂ ਦਾ ਚਾਰਟ ਦੁਬਾਰਾ ਫਿਰ ਦਿਖਾਵਾਂਗੇ। ਦੇਖੋ, ਸ਼੍ਰੀਨਗਰ ਤੋਂ ਇੰਡੀਗੋ ਦੀ ਫਲਾਈਟ ਹੈ ਔਰ ਇਹ ਜਿਹੜੀ ਹੈ ਸ਼ਡਿਊਲਡ ਹੈ, ਦਿੱਲੀ ਤੋਂ ਹੈ ਤੇ ਇਹ ਵੀ ਸ਼ਡਿਊਲਡ ਹੈ, ਤੇ ਇੱਕ ਹੋਰ ਸ਼ਾਰਜਾਹਾਂ ਦੀ ਹੈ ਤੇ ਫਿਰ ਮੁੰਬਈ ਦੀ ਹੈ, ਇਹ ਵੀ ਸ਼ਡਿਊਲ ਨੇ ਸਾਰੀਆਂ। ਔਰ ਉਸ ਤੋਂ ਬਾਅਦ ਕੁਆਲਾਲੰਪੁਰ ਤੇ ਦੋ ਹੋਰ ਦਿੱਲੀ ਦੀਆਂ ਇੰਡੀਗੋ ਦੀਆਂ ਤੇ ਏਅਰਲਾਈਨ ਦੀਆਂ ਇਹ ਫਲਾਈਟਾਂ ਨੇ ਜਿਹੜੀਆਂ ਸ਼ਡਿਊਲ ਹੋ ਚੁੱਕੀਆਂ, ਕਿੰਨੇ ਵਜੇ ਪਹੁੰਚਣਗੀਆਂ ਤਾਂ ਤੁਸੀਂ ਦੇਖ ਸਕਦੇ ਹੋ। ਔਰ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ 6 ਜਣੇ, ਕਪੂਰਥਲਾ ਦੇ 10, ਗੁਰਦਾਸਪੁਰ ਦੇ 11, ਜਲੰਧਰ ਦੇ 5, ਫਿਰੋਜ਼ਪੁਰ ਦੇ 4, ਸੰਗਰੂਰ, ਤਰਨਤਾਰਨ ਤੇ ਮੋਹਾਲੀ ਦਾ ਤਿੰਨ ਤਿੰਨ ਜਾਣੇ ਨੇ, ਤੇ ਔਰ ਰੋਪੜ, ਮੋਗਾ, ਫਤਿਹਗੜ੍ਹ ਸਾਹਿਬ, ਫਰੀਦਕੋਟ ਤੇ ਲੁਧਿਆਣਾ ਦੇ ਇੱਕ ਇੱਕ ਜਣਾ ਹੈ ਤੇ ਪਟਿਆਲਾ ਦੇ 7 ਜਾਣੇ ਅੱਜ ਇਸ ਜਹਾਜ਼ ਦੇ ਵਿੱਚ ਹੋਣਗੇ। ਤੇ ਦੂਜੇ ਪਾਸੇ ਹਰਿਆਣਾ ਦੇ ਵੀ 33 ਹੋਣਗੇ, ਹਰਿਆਣਾ ਦੇ 33, ਗੁਜਰਾਤ ਦੇ 8 ਹੋਣਗੇ, ਉੱਤਰ ਪ੍ਰਦੇਸ਼ ਦੇ 3 ਹੋਣਗੇ, ਯੂਪੀ ਦੇ, ਮਹਾਰਾਸ਼ਟਰ ਦੇ 2 ਹੋਣਗੇ, ਗੋਆ ਦੇ 2, ਰਾਜਸਥਾਨ ਦੇ 2 ਤੇ ਨਾਲ ਹਿਮਾਚਲ ਪ੍ਰਦੇਸ਼ ਦਾ 1 ਤੇ ਜੰਮੂ ਕਸ਼ਮੀਰ ਦਾ ਵੀ 1 ਹੋਏਗਾ। ਤਾਂ ਰਾਤ ਨੂੰ ਜਿਹੜਾ ਪਹੁੰਚੇਗਾ ਇਹ ਜਹਾਜ਼। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਅੰਮ੍ਰਿਤਸਰ।